ਪਵਿੱਤਰ ਅਤੇ ਪਾਵਨ ਅਸਥਾਨ ਗੁਰਦੁਆਰਾ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਆਓ ਪਿਆਰੀ ਸਾਧ ਸੰਗਤ ਜੀ, ਹਾਜ਼ਰੀ ਭਰਦੇ ਹਾਂ ਅਤੇ ਗੁਰੂ ਚਰਨਾਂ ਦਾ ਆਨੰਦ ਮਾਣਦਿਆਂ ਗੁਰੂ ਫਤਿਹ ਦੀ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਸਾਧ ਸੰਗਤ ਜੀ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਮਾਛੀਵਾੜਾ ਸਾਹਿਬ ਜੀ ਦੀਆਂ, ਔਰ ਜਿੱਥੇ ਕਿ ਜੇ ਆਪਾਂ ਗੱਲ ਕਰੀਏ 1704 ਈਸਵੀ ਦੀ, 1704 ਈਸਵੀ ਦੇ ਵਿੱਚ ਜਦੋਂ ਮੁਗਲ ਕਾਲ ਦਾ ਸਮਾਂ ਸੀ, ਪੂਰੇ ਭਾਰਤ ਦੇਸ਼ ਤੇ, ਪੂਰੇ ਹਿੰਦੁਸਤਾਨ ਤੇ ਮੁਗਲਾਂ ਦਾ ਰਾਜ ਸੀ। ਉਸ ਸਮੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਣਾਂ ਨੇ ਇੱਕ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਉਸ ਆਪਾਂ ਜੇ ਕਹਿ ਸਕਦੇ ਹਾਂ ਕਿ ਉਹ ਜਿਹੜੀ ਹਕੂਮਤ ਜਿਹੜੀ ਬਹੁਤ ਹੀ ਜ਼ਾਲਮ ਹਕੂਮਤ ਸੀ, ਧੱਕੇ ਦੇ ਨਾਲ ਜਿਹੜਾ ਕਿ ਲੋਕਾਂ ਦੇ ਧਰਮ ਬਦਲੀ ਕਰ ਰਹੀ ਸੀ, ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੋਣਾਂ ਦਾ ਓਟ ਆਸਰਾ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਣਾਂ ਦਾ ਓਟ ਆਸਰਾ ਲੈ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੋਣਾਂ ਨੇ ਇੱਕ ਪੰਥ ਦੀ ਸਾਜਨਾ ਕੀਤੀ, ਜਿਹੜਾ ਕਿ ਖਾਲਸਾ ਪੰਥ ਸੀ। ਔਰ ਖਾਲਸਾ ਪੰਥ ਦੇ ਵਿੱਚ ਇਹ ਜਿਹੜੀਆਂ ਬਹੁਤ ਸਾਰੀਆਂ ਜੰਗਾਂ ਹੋਈਆਂ ਜਿਹੜੀਆਂ ਕਿ ਮੁਗਲਾਂ ਦੇ ਖਿਲਾਫ ਸਨ। ਔਰ ਇੱਕ ਸਮਾਂ ਐਸਾ ਆਇਆ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਹੜੇ ਕਿ ਸਰਬੰਸ ਦਾਨੀ ਸੀ, ਆਪਣਾ ਸਰਬੰਸ ਵਾਰ ਕੇ ਉਸ ਸਮੇਂ ਇਸ ਧਰਤੀ ਦੇ ਉੱਪਰ ਆਏ ਸਨ। ਔਰ ਮੈਂ ਆਪਣੇ ਕਹਾਂਗਾ ਕਿ ਤਸਵੀਰਾਂ ਵਿਖਾ ਦਿਓ, ਇਹ ਉਹ ਜੰਗਲ ਨੇ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਿਤਾ ਜੀ ਨੇ ਆਪਣੀਆਂ ਉਸ ਸਮੇਂ ਦੀਆਂ ਜਿਹੜੀਆਂ ਰਾਤਾਂ ਗੁਜ਼ਾਰੀਆਂ ਸਨ। ਔਰ ਬਹੁਤ ਹੀ ਜੇ ਵੇਖਿਆ ਜਾਵੇ ਤੇ ਬਹੁਤ ਹੀ ਘਣਾ ਇਹ ਜੰਗਲ ਹੈ। ਔਰ ਕਿਵੇਂ ਰਹੇ ਹੋਣਗੇ ਗੁਰੂ ਸਾਹਿਬ ਇਸ ਜੰਗਲ ਦੇ ਵਿੱਚ? ਬਹੁਤ ਹੀ, ਜੇਕਰ ਗੱਲ ਕਰੀਏ ਉਸ ਪੁਰਾਣੇ ਸਮੇਂ ਦੀ, ਤੇ ਜਦੋਂ ਉਸ ਸਮੇਂ ਨੂੰ ਯਾਦ ਕਰਦੇ ਹਾਂ ਤੇ ਦਿਲ ਨੂੰ ਝੰਜੋੜ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਔਰ ਅੱਜ ਅਸੀਂ ਪਹੁੰਚੇ ਸਾਂ, ਇਹ ਜਿਹੜੀ ਧਰਤੀ ਹੈ ਮਾਛੀਵਾੜਾ ਸਾਹਿਬ ਦੀ, ਔਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਣਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਔਰ ਗੁਰਦੁਆਰਾ ਸਾਹਿਬ ਹੈ ਜੀ, ਇਹ ਚਰਨ ਛੋਹ ਪ੍ਰਾਪਤ ਗੁਰੂ ਮਹਾਰਾਜ ਹੋਣਾਂ ਦਾ। ਔਰ ਅੱਗੇ ਦੀਆਂ ਤਸਵੀਰਾਂ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਵਿਖਾਵਾਂਗੇ ਔਰ ਗੁਰੂ ਘਰ ਦੇ ਕਥਾਵਾਚਕ ਕੀਰਤਨੀਏ, ਉਹਨਾਂ ਤੋਂ ਇਤਿਹਾਸ ਜਾਣਾਂਗੇ। ਔਰ ਹੁਣ ਤੋਂ ਅੱਗੇ ਦੀਆਂ ਤਸਵੀਰਾਂ ਵਾਸਤੇ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਚੱਲਦੇ ਹਾਂ ਜੀ। ਧੰਨਵਾਦ।
ਸੋ ਪਿਆਰੀ ਸਾਧ ਸੰਗਤ ਜੀ, ਇਹ ਨੇ ਤਸਵੀਰਾਂ ਸਾਹਿਬੇ ਕਮਾਲ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਮਾਛੀਵਾੜਾ ਸਾਹਿਬ ਦੀਆਂ। ਇਹ ਜਿਹੜਾ ਜੰਡ ਸਾਹਿਬ ਤੁਸੀਂ ਵੇਖ ਰਹੇ ਹੋ, ਇੱਥੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਜੰਡ ਦੇ ਥੱਲੇ ਖੂਹ ਦੀ ਟਿੰਡ ਦਾ ਸਰ੍ਹਾਣਾ ਲਾਇਆ ਸੀ ਅਤੇ ਇਸੇ ਅਸਥਾਨ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਆਤਮਿਕ ਅਡੋਲਤਾ ਵਿੱਚ ਇਹ ਸ਼ਬਦ ਉਚਾਰਨ ਕੀਤਾ। ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਫ਼ਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਇਹ ਸ਼ਬਦ ਉਚਾਰਨ ਕੀਤਾ ਤੇ ਮਨ ਹਿਰਦਾ ਸਿੱਖਾਂ ਦਾ ਵੀ ਸ਼ਾਂਤ ਹੋ ਗਿਆ। ਇਸ ਅਸਥਾਨ ਤੇ ਆ ਕੇ ਸਿੱਖ ਸੰਗਤਾਂ ਦਾ ਮਨ ਸ਼ਾਂਤ ਅਤੇ ਹਿਰਦਾ ਨਿਰਮਲ ਹੋ ਜਾਂਦਾ ਹੈ ਅਤੇ ਸੁਰਤੀ ਗੁਰ ਚਰਨਾਂ ਦੇ ਨਾਲ ਜੁੜ ਜਾਂਦੀ ਹੈ। ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਲੱਖਾਂ ਦੀ ਤਾਦਾਦ ਦੇ ਨਾਲ ਸੰਗਤਾਂ ਇਸ ਗੁਰਦੁਆਰਾ ਸਾਹਿਬ ਦੇ ਨਾਲ ਜੁੜੀਆਂ ਨੇ ਅਤੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਸਿੱਖ ਸੰਗਤਾਂ ਇਸ ਧਾਰਮਿਕ ਅਸਥਾਨ ਤੇ ਨਤਮਸਤਕ ਹੋਣ ਆਉਂਦੀਆਂ ਨੇ।
ਇਸ ਸੰਸਾਰ ਦੇ ਉੱਤੇ ਆਪਾਂ ਜੋ ਹੋਰ ਵੀ ਕੰਮ, ਹੋਰ ਕੰਮ ਕਰਦੇ ਆ ਨਾ, ਸੱਚੇ ਪਾਤਸ਼ਾਹ ਉਹ ਧੰਦਾ ਕਹਿੰਦੇ।
ਇਸ ਗੁਰੂ ਘਰ ਦੀਆਂ ਰੌਣਕਾਂ ਅਤੇ ਸਜਾਵਟਾਂ ਵੇਖਣ ਯੋਗ ਸਨ। ਸੰਗਤਾਂ ਇੱਥੇ ਧੁੱਪ ਅਤੇ ਛਾਂ ਦੀ ਪਰਵਾਹ ਕੀਤੇ ਬਿਨਾਂ ਗੁਰੂ ਚਰਨਾਂ ਦੇ ਨਾਲ ਜੁੜ ਰਹੀਆਂ ਸਨ।
ਪਿਆਰੀ ਸਾਧ ਸੰਗਤ ਜੀ, ਇਹ ਜਿਹੜੀਆਂ ਤਸਵੀਰਾਂ ਤੁਸੀਂ ਜੰਡ ਸਾਹਿਬ ਦੀਆਂ ਵੇਖ ਰਹੇ ਹੋ, ਇਸੇ ਜੰਡ ਸਾਹਿਬ ਥੱਲੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਜੀ ਨੇ ਖੂਹ ਦੀ ਟਿੰਡ ਦਾ ਸਰ੍ਹਾਣਾ ਲਾਇਆ ਸੀ। ਔਰ ਇਹ ਪੁਰਾਤਨ ਜੰਡ ਹਾਲੇ ਵੀ ਬਿਲਕੁਲ ਉਸੇ ਤਰ੍ਹਾਂ ਬਰਕਰਾਰ ਹੈ ਅਤੇ ਇਸ ਗੁਰੂ ਘਰ ਵਿੱਚ ਸੁਸ਼ੋਭਿਤ ਹੈ। ਸੰਗਤਾਂ ਇੱਥੇ ਰੋਜ਼ਾਨਾ ਨਤਮਸਤਕ ਹੋਣ ਆਉਂਦੀਆਂ ਨੇ ਅਤੇ ਆਪਣਾ ਮਨ ਨਿਰਮਲ ਅਤੇ ਮਨ ਨੀਵਾਂ ਕਰਦੀਆਂ ਨੇ ਔਰ ਗੁਰੂ ਚਰਨਾਂ ਦੇ ਨਾਲ ਜੁੜਦੀਆਂ ਨੇ।
ਪਿਆਰੀ ਸਾਧ ਸੰਗਤ ਜੀ,
ਔਰ ਇਹ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ,
ਖੂਹ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਸ ਖੂਹ ਤੋਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ 1704 ਈਸਵੀ ਵਿੱਚ ਇਸ ਖੂਹ ਤੋਂ ਜਲ ਛਕਿਆ ਅਤੇ ਜਲ ਛਕਣ ਤੋਂ ਬਾਅਦ ਮਾਛੀਵਾੜਾ ਦੇ ਜੰਗਲਾਂ ਵਿੱਚ ਇਸ ਖੂਹ ਦੀ ਟਿੰਡ ਦਾ ਸਰ੍ਹਾਣਾ ਲਾ ਕੇ ਇੱਕ ਜੰਡ ਥੱਲੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਕਲਗੀਧਰ ਜੀ ਸੌਂ ਗਏ। ਇਹ ਇਤਿਹਾਸਿਕ ਸਥਾਨ ਅਤੇ ਇਸ ਖੂਹ ਦੇ ਦਰਸ਼ਨਾਂ ਲਈ ਅਨੇਕਾਂ ਲੋਕ ਸੂਬਾ ਪੰਜਾਬ ਅਤੇ ਪੰਜਾਬ ਦੇ ਬਾਹਰੋਂ ਵੀ ਨਿਰੰਤਰ ਆਉਂਦੇ ਨੇ। ਅਤੇ ਗੁਰ ਦੀਆਂ ਪਿਆਰੀਆਂ ਸਾਜੀਆਂ ਨਿਵਾਜੀਆਂ ਸਾਧ ਸੰਗਤਾਂ ਇਹਨਾਂ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਦੀਆਂ ਨੇ। ਔਰ ਤੁਸੀਂ ਇਹਨਾਂ ਬੋਰਡਾਂ ਤੇ ਵੇਖ ਰਹੇ ਹੋ ਇਸ ਖੂਹ ਦਾ ਇਤਿਹਾਸ ਲਿਖਿਆ। ਸਾਡੇ ਚੈਨਲ KD World Punjabi News ਵਾਲਿਆਂ ਵੱਲੋਂ ਇੱਕ ਖਾਸ ਬੇਨਤੀ ਹੈ ਸਾਰੀਆਂ ਸਿੱਖ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ, ਕਿ ਤੁਸੀਂ ਸਾਰੇ ਇਸ ਧਾਰਮਿਕ ਅਸਥਾਨ ਤੇ ਜ਼ਰੂਰ ਨਤਮਸਤਕ ਹੋਣ ਆਇਆ ਜੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਮਾਛੀਵਾੜਾ ਸਾਹਿਬ ਤੋਂ। ਔਰ ਸਾਡੇ ਨਾਲ ਗੁਰੂ ਘਰ ਦੇ ਕਥਾਵਾਚਕ ਔਰ ਕੀਰਤਨੀਏ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਇਹਨਾਂ ਤੋਂ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜਾਣਾਂਗੇ। ਹਾਂਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਪਾਵਨ ਅਸਥਾਨ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਆਓ ਹਾਜ਼ਰੀ ਭਰਦੇ ਹਾਂ, ਗੁਰੂ ਚਰਨਾਂ ਦਾ ਆਨੰਦ ਮਾਣਦੇ ਹਾਂ, ਗੁਰੂ ਫਤਿਹ ਦੀ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਪੰਥ ਦਾ ਹੁਕਮ ਮੰਨ ਕੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹਾਦਤਾਂ ਦੇ ਉਪਰੰਤ ਚਮਕੌਰ ਦੀ ਗੜ੍ਹੀ ਨੂੰ ਛੱਡ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਤੋਂ ਅੱਧੀ ਰਾਤ ਨੂੰ 8 ਪੋਹ 1704 ਸੰਨ ਸੀ, ਚਾਲੇ ਪਾਏ। ਜੰਗਲੀ ਸਾਰਾ ਸਫ਼ਰ ਸੀ, ਪੈਰਾਂ ਵਿੱਚ ਮਹਾਰਾਜ ਜੀ ਦੇ ਸੂਲਾਂ ਚੁੱਭੀਆਂ ਸਨ। ਅੱਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਸਤਿਗੁਰੂ, ਸਾਹਮਣੇ ਖੂਹ ਸਾਹਿਬ ਹੈ ਜਿੱਥੇ ਪਾਤਸ਼ਾਹ ਨੇ ਪਹੁੰਚ ਕੇ ਜਲ ਛਕਿਆ। ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਐਸ ਜੰਡ ਸਾਹਿਬ ਦੇ ਹੇਠਾਂ ਸੱਚੇ ਪਾਤਸ਼ਾਹ ਨੇ ਆਰਾਮ ਕੀਤਾ। ਐਸੇ ਦੀਨ ਦਿਆਲ ਪਾਤਸ਼ਾਹ ਸਤਿਗੁਰੂ, ਜਿਨ੍ਹਾਂ ਤੋਂ ਪਰਿਵਾਰ ਵਿਛੜ ਚੁੱਕਾ ਸੀ, ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋ ਗਈਆਂ, ਛੋਟੇ ਸਾਹਿਬਜ਼ਾਦੇ ਅਜੇ ਮੰਜ਼ਿਲ ਤੱਕ ਨਹੀਂ ਸਨ ਪਹੁੰਚੇ ਔਰ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਜੇ ਵੀ ਆਤਮਿਕ ਅਡੋਲਤਾ ਵਿੱਚ ਸਨ। ਚਮਕੌਰ ਦੀ ਗੜ੍ਹੀ ਤੋਂ ਵਿਛੜੇ ਤਿੰਨ ਸਿੰਘ ਇੱਥੇ ਮਹਾਰਾਜ ਜੀ ਨੂੰ ਆ ਕੇ ਮਿਲੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਜਿਨ੍ਹਾਂ ਨੇ ਦਰਦ ਜ਼ਾਹਰ ਕੀਤਾ ਤੇ ਬੇਨਤੀ ਕੀਤੀ, ਪਾਤਸ਼ਾਹ, ਇਹ ਕਿਹੜੇ ਚੋਜ ਵਰਤਾ ਰਹੇ ਹੋ? ਕਦੇ ਤਖਤੋ ਤਾਜ ਤੇ ਬੈਠੇ ਸੀ, ਅੱਜ ਤੁਸੀਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪੈਰਾਂ ਵਿੱਚ ਜੋੜਾ ਨਹੀਂ, ਸਵਾਰੀ ਵਾਸਤੇ ਘੋੜਾ ਨਹੀਂ, ਪਰਿਵਾਰ ਆਪ ਜੀ ਦੇ ਨਾਲ ਨਹੀਂ, ਇਹ ਕਿਹੜੇ ਚੋਜ ਵਰਤਾ ਰਹੇ ਹੋ? ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੀ ਆਤਮਿਕ ਅਡੋਲਤਾ ਵਿੱਚ ਇਹ ਸ਼ਬਦ ਉਚਾਰਨ ਕੀਤਾ, ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਕਲਗੀਧਰ ਪਾਤਸ਼ਾਹ ਨੇ ਜਦੋਂ ਸ਼ਬਦ ਉਚਾਰਨ ਕੀਤਾ ਤੇ ਮਨ ਹਿਰਦਾ ਜਿਹੜਾ ਹੈ ਗੁਰਸਿੱਖਾਂ ਦਾ ਵੀ ਸ਼ਾਂਤ ਹੋ ਗਿਆ। ਇੱਥੋਂ ਭਾਈ ਗੁਲਾਬਾ ਤੇ ਭਾਈ ਪੰਜਾਬਾ ਆਪਣੇ ਘਰ ਕਲਗੀਧਰ ਪਾਤਸ਼ਾਹ ਨੂੰ ਸਤਿਕਾਰ ਸਹਿਤ ਲੈ ਕੇ ਗਏ, ਜਿੱਥੇ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਚੁਬਾਰਾ ਸਾਹਿਬ ਦੇ। ਗੁਰੂ ਸਵਾਰਿਓ, ਉੱਥੇ ਹੀ ਮਾਤਾ ਹਰਦਈ ਜੀ ਨੂੰ ਬੁਲਾ ਕੇ ਪਾਤਸ਼ਾਹ ਜੀ ਨੇ ਬਸਤਰ ਉਸ ਪਾਸੋਂ ਪ੍ਰਵਾਨ ਕੀਤੇ। ਮਾਤਾ ਹਰਦਈ ਜੀ ਨੇ ਜਨਮ ਤੇ ਜੀਵਨ ਆਪਣਾ ਸਫਲਾ ਕੀਤਾ ਔਰ ਉਸੇ ਹੀ ਚੁਬਾਰੇ ਦੇ ਵਿੱਚ ਗੁਰੂ ਜੀ ਰੁਕੇ ਹੋਏ ਸਨ, ਜਦੋਂ ਸਤਿਕਾਰ ਪਿਆਰ ਵਾਲੇ ਘੋੜਿਆਂ ਦੇ ਸੁਦਾਗਰ ਭਾਈ ਗਨੀ ਖਾਂ, ਭਾਈ ਨਬੀ ਖਾਂ ਨੇ ਬੇਨਤੀ ਕੀਤੀ, ਸਾਡੇ ਘਰ ਚਰਨ ਪਾਓ। ਅਦਬ ਨਾਲ ਆਪਣੇ ਘਰ ਜਾ ਕੇ ਉਹਨਾਂ ਨੇ ਪਨਾਹ ਦਿੱਤੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਅਗਲੇ ਦਿਨ ਬੇਨਤੀ ਕਰਕੇ ਕਹਿਣ ਲੱਗੇ, ਮਹਾਰਾਜ, ਤੁਸੀਂ ਸਾਡੇ ਉੱਚ ਦੇ ਪੀਰ ਬਣੋ, ਤੁਹਾਡੀ ਸੇਵਾ ਕਰਨੀ ਅਗਲੇ ਸਫ਼ਰ ਵਿੱਚ ਸਾਨੂੰ ਸੌਖੀ ਹੋ ਜਾਏ।
ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਗੁਰੂ ਸਵਾਰਿਓ ਉੱਚ ਦੇ ਪੀਰ ਬਣਨਾ ਕਬੂਲ ਕਰ ਲਿਆ। ਸੋਹਣੇ ਪਲੰਘ ਤੇ ਕਲਗੀਧਰ ਪਾਤਸ਼ਾਹ ਨੂੰ ਬਿਰਾਜਮਾਨ ਕੀਤਾ ਗਿਆ, ਬਿਠਾਇਆ ਗਿਆ ਔਰ ਅਗਲੇ ਪਾਵਿਆਂ ਤੋਂ ਭਾਈ ਗਨੀ ਖਾਂ, ਭਾਈ ਨਬੀ ਖਾਂ ਨੇ, ਪਿਛਲੇ ਪਾਵਿਆਂ ਤੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਨੇ ਮੋਢਾ ਦਿੱਤਾ, ਭਾਈ ਮਾਨ ਸਿੰਘ ਨੇ ਚੌਰ ਸਾਹਿਬ ਕੀਤਾ ਔਰ ਨਗਰ ਤੋਂ, ਮਾਛੀਵਾੜੇ ਤੋਂ ਜਦੋਂ ਉੱਚ ਦੇ ਪੀਰ ਦੇ ਸੋਹਣੇ ਅੱਲਾ ਦੇ ਨੂਰ ਕਲਗੀਧਰ ਪਾਤਸ਼ਾਹ ਨੂੰ ਲੈ ਕੇ ਜਾ ਰਹੇ ਸੀ ਤੇ ਹਰ ਕੋਈ ਸਿਜਦਾ ਕਰ ਰਿਹਾ ਸੀ, ਦੀਦਾਰ ਕਰਕੇ ਨਿਹਾਲ ਹੋ ਰਿਹਾ ਸੀ। ਰਸਤੇ ਦੇ ਵਿੱਚ ਦਿਲਾਵਰ ਖਾਂ ਨਾਮ ਦੇ ਥਾਣੇਦਾਰ ਨੇ ਨਾਕਾਬੰਦੀ ਕੀਤੀ ਸੀ, ਜਿੱਥੇ ਮਹਾਰਾਜ ਜੀ ਦੀ ਸ਼ਨਾਖਤ ਤੋਂ ਬਿਨਾਂ ਉਹ ਅੱਗੇ ਨਹੀਂ ਸੀ ਜਾਣ ਦੇਣਾ ਚਾਹੁੰਦਾ। ਫਿਰ ਨੂਰਪੁਰ ਦਾ ਕਾਜੀ ਗੁਰੂ ਸਵਾਰਿਓ ਅਨਾਇਤ ਅਲੀ, ਸਨੋਹ ਦਾ ਕਾਜੀ ਅਤੀ ਸਤਿਕਾਰਯੋਗ ਨੂਰ ਮੁਹੰਮਦ ਬੁਲਾਏ ਗਏ, ਜਿਨ੍ਹਾਂ ਨੇ ਸ਼ਨਾਖਤ ਕਰਕੇ ਕਿਹਾ, ਦਿਲਾਵਰ ਖਾਨ, ਇਹਨਾਂ ਨੂੰ ਅਗਲੇ ਸਫ਼ਰ ਵਿੱਚ ਜਾਣ ਦਿਓ, ਇਹ ਪੀਰਾਂ ਦੇ ਪੀਰ ਨੇ, ਉੱਚ ਦੇ ਪੀਰ ਨੇ। ਮਹਾਰਾਜ ਜੀ ਨੂੰ ਫਿਰ ਉੱਥੋਂ ਰਵਾਨਾ ਕੀਤਾ ਗਿਆ। ਇਹ ਚਾਰ ਅਸਥਾਨ ਨੇ: ਗੁਰਦੁਆਰਾ ਚਰਨ ਕਮਲ ਸਾਹਿਬ, ਗੁਰਦੁਆਰਾ ਚੁਬਾਰਾ ਸਾਹਿਬ, ਗੁਰਦੁਆਰਾ ਭਾਈ ਗਨੀ ਖਾਂ ਨਬੀ ਖਾਂ ਸਾਹਿਬ, ਗੁਰਦੁਆਰਾ ਕਿਰਪਾਨ ਭੇਟ। ਆਓ ਦਰਸ਼ਨ ਦੀਦਾਰ ਕਰੀਏ ਸਤਿਗੁਰੂ ਦੇ ਅਸਥਾਨਾਂ ਦੇ, ਆਪਣੇ ਸਿੱਖੀ ਵਿਰਸੇ ਨਾਲ ਜੁੜੀਏ। ਇਹ ਸਾਡਾ ਇਤਿਹਾਸ ਹੈ, ਸਾਡਾ ਵਿਰਸਾ ਹੈ। ਬਾਣੀ ਤੇ ਬਾਣੇ ਦੇ ਧਾਰਨੀ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਸੂਬਾ ਪੰਜਾਬ ਔਰ ਪੰਜਾਬ ਦੇ ਬਾਹਰ ਵਿਦੇਸ਼ਾਂ 'ਚ ਜਿਹੜੀਆਂ ਸਿੱਖ ਸੰਗਤਾਂ ਵਸਦੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਹੈ?
ਗੁਰਮੁਖ ਪਿਆਰਿਆਂ ਨੇ ਸਵਾਲ ਕੀਤਾ ਹੈ। ਮੇਰੀ ਇਹੀ ਬੇਨਤੀ ਸ਼ੁਰੂ ਤੋਂ ਹੈ ਕਿ ਜਦੋਂ ਆਪਾਂ ਆਪਣੇ ਬੱਚਿਆਂ ਨੂੰ, ਨਵੀਂ ਜਨਰੇਸ਼ਨ ਨੂੰ ਮਿਲਦੇ ਹਾਂ ਤੇ ਆਪਾਂ ਕਲਗੀਧਰ ਪਾਤਸ਼ਾਹ ਦੀ ਚੜ੍ਹਦੀ ਕਲਾ ਦੀ ਪ੍ਰਤੀਕ ਗੁਰੂ ਫਤਿਹ ਦੀ ਸਾਂਝ ਬਣਾਈਏ। ਜਦੋਂ ਆਪਾਂ ਗੁਰੂ ਫਤਿਹ ਦੀ ਸਾਂਝ ਬੱਚਿਆਂ ਨਾਲ ਕਰਾਂਗੇ, ਉਹ ਪੁੱਛਣਗੇ ਵੀ ਇਹ ਵਾਕ ਕਿਸ ਦੇ ਦਿੱਤੇ ਹੋਏ ਨੇ? ਫਿਰ ਆਪਾਂ ਕਹਿ ਸਕਾਂਗੇ ਕਲਗੀਧਰ ਪਾਤਸ਼ਾਹ ਦਾ ਸਿੱਖੀ ਦਾ ਵਿਰਸਾ ਬੜਾ ਨਿਵੇਕਲਾ ਹੈ, ਜਿਸ ਵਿੱਚ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਦਾ, ਕਲਗੀਧਰ ਪਾਤਸ਼ਾਹ ਦੇ ਵਿਰਸੇ ਨਾਲ ਤਾਂ ਹੀ ਆਪਾਂ ਨਵੀਂ ਜਨਰੇਸ਼ਨ ਨੂੰ ਵੀ ਜੋੜ ਸਕਾਂਗੇ, ਆਪ ਵੀ ਜੁੜ ਸਕਾਂਗੇ। ਆਪਾਂ ਸਤਿਗੁਰੂ ਜੀ ਦੇ ਬੋਲਾਂ ਨਾਲ, ਜੋ ਆਗੈ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੈ, ਵਾਹਿਗੁਰੂ ਨਿਤ ਬਚਨ ਉਚਾਰੇ, ਵਾਹਿਗੁਰੂ ਕੋ ਹਿਰਦੈ ਧਾਰੇ। ਇਹ ਸਾਡਾ ਗੁਰਮੰਤਰ, ਮੂਲ ਮੰਤਰ ਹੈ, ਜਿਸ ਨਾਲ ਆਪਾਂ ਗੁਰੂ ਸਵਾਰਿਓ ਗੁਰਮੰਤਰ ਨਾਲ ਜੁੜ ਕੇ ਆਪਣਾ ਇਹ ਹਲਤ ਪਲਤ ਲੋਕ ਪਰਲੋਕ ਜੀਵਨ ਸਵਾਰਨਾ ਹੈ। ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ ਔਰ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ। ਸਤਿਗੁਰੂ ਕਿਰਪਾ ਕਰਨ। ਇਹਨਾਂ ਵੀਰਾਂ ਦਾ, ਚੈਨਲ ਵਾਲਿਆਂ ਦਾ ਉਪਰਾਲਾ ਕੀਤਾ ਹੋਇਆ ਸਫਲਾ ਤਾਂ ਹੀ ਹੈ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਗੁਰੂ ਘਰ ਦੇ ਕਥਾਵਾਚਕ, ਜਿਨ੍ਹਾਂ ਨੇ ਗੁਰੂ ਇਤਿਹਾਸ ਨਾਲ ਸਾਰੀਆਂ ਸੰਗਤਾਂ ਨੂੰ ਜੋੜਿਆ। ਔਰ ਤੁਸੀਂ ਵੇਖ ਰਹੇ ਸੀ KD world Punjabi news ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਮਨਿੰਦਰ ਸਿੰਘ ਦੇ ਨਾਲ ਮੈਂ ਰਾਜੇਸ਼ ਸਿੰਘ।